ਸਤਿ ਸ਼੍ਰੀ ਅਕਾਲ ਜੀ, ਮੈਂ ਸੁਨੀਤਾ ਔਰ ਅੱਜ ਆਪਾਂ ਆਏ ਹੋਏ ਆ ਬੀਜੀ ਕੋਲ ਐਂਡ ਬੀਜੀ ਇੱਕ ਸੌ ਦੋ ਸਾਲਾਂ ਦੇ ਨੇ, one hundred two years old. ਸੋ ਸਤਿ ਸ਼੍ਰੀ ਅਕਾਲ ਜੀ ਬੀਜੀ।
ਸਤਿ ਸ੍ਰੀ ਅਕਾਲ ਜੀ।
ਬੀਜੀ, ਤੁਹਾਡਾ ਨਾਂ ਕੀ ਆ?
ਮੇਰਾ ਨਾਮ ਚੰਨਣ ਕੌਰ ਹੈ।
ਚੰਨਣ ਕੌਰ। ਬੀਜੀ, ਅਹ ਤੁਸੀਂ ਸਾਨੂੰ ਦੱਸੋ ਫਿਰ ਤੁਹਾਡਾ ਪਿੰਡ ਕਿਹੜਾ ਹੈਗਾ?
ਸਾਡਾ?
ਹਾਂਜੀ।
ਸਾਡਾ ਪਿੰਡ ਹੈਗਾ ਅਟਾਲ।
ਅਟਾਲ, ਠੀਕ।
ਪੇਕਿਆਂ।
ਪੇਕਿਆਂ ਦਾ, ਹਾਂਜੀ।
ਸਹੁਰਿਆਂ ਦਾ ਹੈਗਾ, ਸਹੁਰਿਆਂ ਦੇ ਵੀ ਦੱਸ ਦਿਓ।
ਹਾਂਜੀ ਹਾਂਜੀ, ਦੱਸੋ।
ਸਿੰਘੇ ਦਾ ਚੱਕ।
ਓਕੇ, ਠੀਕ ਆ, ਸਿੰਘੇ ਦਾ ਚੱਕ। ਸਾਡੇ ਜਿੱਦਾਂ ਹੁਣ ਯੰਗ ਬੱਚੇ ਹੈਗੇ ਆ ਹਨਾ, ਮੈਂ ਵੀ ਇੱਕ ਯੰਗ ਜਨਰੇਸ਼ਨ ਤੋਂ ਆ, ਤੇ ਤੁਸੀਂ ਕੀ ਇੱਕ ਅੱਛੀ ਸਲਾਹ ਦੇਣਾ ਚਾਹੋਗੇ, ਕੀ ਜ਼ਰੂਰੀ ਹੈਗਾ?
ਮੈਂ ਇਹੀ ਅੱਛੀ ਸਲਾਹ ਦੇਵਾਂਗੀ, ਨੇਕ ਕੰਮ ਕਰਨੇ।
ਹਾਂਜੀ।
ਕੋਈ ਬਦੀ ਵਾਲਾ ਕੰਮ ਨਹੀਂ ਕਰਨਾ।
ਹਾਂਜੀ।
ਮਾਂ ਪਿਓ ਨੂੰ ਦਿਖਾਉਣਾ ਨਹੀਂ।
ਹਾਂਜੀ।
ਸੱਸ ਸਹੁਰੇ ਨੂੰ ਦਿਖਾਉਣਾ ਨਹੀਂ।
ਹਾਂਜੀ।
ਆਦਮੀ ਦੇ ਨਾਲ ਵੀ ਬੜੀ ਸੁਲ੍ਹਾ ਨਾਲ।
ਹਾਂਜੀ ਹਾਂਜੀ।
ਚੰਗੇ ਤੁਰਨਾ, ਚੰਗੇ ਬੈਠਣਾ, ਸਿਆਣਿਆਂ ਦੇ ਨਾਲ ਦੋਸਤੀ ਕਰਨੀ।
ਹਾਂਜੀ। ਹਾਂਜੀ। ਬਸ, ਨਹੀਂ, ਬਹੁਤ ਹੀ ਅੱਛੀ ਚੀਜ਼ ਆ। ਤੇ ਬੀਬੀ ਜੀ, ਕੋਈ ਬਚਪਨ ਦੀ ਯਾਦ ਹੈਗੀ ਆ, ਪੁਰਾਣੀ ਯਾਦਾਂ ਜੋ ਤੁਸੀਂ?
ਬਚਪਨ ਯਾਦ ਇਹੀ ਹੈ, ਕਿਸੇ ਦੇ ਦੰਦੀ ਵੱਢ ਦੇਣੇ ਨਿਆਣੇ ਦੇ।
ਹਾਂਜੀ।
ਉਹ ਤੇ ਚੀਜ਼ ਖੋਹ ਲੈਣੀ। ਹੁਣ ਫਿਰ ਉਹਨਾਂ ਤੇ ਚੀਜ਼ ਖੋਹਣੀ।
ਹਾਂਜੀ। ਹਾਂਜੀ।
ਕਿਸੇ ਦੇ ਖਾਣਾ ਮੂਹਰੇ ਤੇ ਚੱਕ ਲੈਣਾ, ਉਹ ਆ ਖਾ ਲੈਣਾ ਆਪਣੇ ਅੰਦਰ।
ਹਾਂਜੀ।
ਬਸ ਇਹ ਕਰਤੂਤਾਂ।
ਹਾਂਜੀ।
ਬੱਚੇ ਨੇ ਰੋਂਦੇ ਰੋਂਦੇ ਨੇ ਜਾਣਾ ਮਾਂ ਕੋਲ ਨੂੰ, ਬੀਬੀ ਨੇ ਮੇਰੇ ਖਾਣਾ ਖੋਹ ਲਿਆ।
ਹਾਂਜੀ।
ਮੈਂ ਹੋਰ ਲਿਆ ਦਿੰਦੀ ਹਾਂ।
ਹਾਂਜੀ, ਹਾਂ।
ਹੋਰ ਲਿਆ ਦਿੰਦੀ।
ਹਮ ਹਾਂਜੀ।
ਆਪਾਂ ਢਿੱਡ ਭਰ ਕੇ ਫੇਰ ਲੱਗਿਆ ਗਿਆ।
ਬੀਜੀ, ਤੁਹਾਡੀ ਫੇਵਰੇਟ ਸਬਜ਼ੀ ਕੀ ਹੁੰਦੀ ਸੀ, ਫੇਵਰੇਟ ਸਬਜ਼ੀ?
ਸਬਜ਼ੀ?
ਹਾਂਜੀ।
ਫੇਵਰਟ ਸਬਜ਼ੀ ਸਾਡੀ ਬਹੁਤ ਹੁੰਦੀ ਸੀ, ਅਸੀਂ ਆਪਣੇ ਖੇਤਾਂ ਦੇ ਵਿੱਚ ਲਾਈ ਹੁੰਦੀ ਸੀ।
ਅੱਛਾ।
ਉੱਥੋਂ ਮਰਜ਼ੀ ਦੀ ਤੋੜ ਕੇ ਲਿਆਣੀ।
ਹਾਂਜੀ।
ਤੇ ਖੂਹ ਸੀਗਾ ਸਾਡਾ ਨਾਲ ਹੀ, ਹਵੇਲੀ ਦੇ ਵਿੱਚ ਹੀ।
ਹਾਂਜੀ ਹਾਂਜੀ। ਹਾਂਜੀ।
ਉੱਥੇ ਧੋਣੀ।
ਅੱਛਾ।
ਧੋ ਕੇ ਉੱਥੇ ਹੀ ਕੱਟ ਲੈਣੀ।
ਉੱਥੇ ਕੱਟ ਲੈਣੀ।
ਉੱਥੇ ਕੱਟ ਲੈਣੀ, ਬਾਅਦ ਵਾਰੀ ਤੜ ਤੜਕਾ ਉੱਥੇ ਹੀ ਲਾ ਲੈਣਾ।
ਹਾਂਜੀ।
ਬਾਅਦ ਫਿਰ ਘਰ ਲਿਆ।
ਓਕੇ।
ਅਸੀਂ ਨੌ ਦਸ ਜੀ ਸੀਗੇ ਰੋਟੀ ਦੇ ਖਾਣ ਨੂੰ।
ਹਾਂਜੀ, ਦੇਖ ਲਓ।
ਚਾਰ ਭਰਾ।
ਹਾਂਜੀ।
ਤਿੰਨ ਭੈਣਾਂ।
ਤਿੰਨ ਭੈਣਾਂ।
ਮਾਂ।
ਹਾਂਜੀ।
ਬਾਪ।
ਹਾਂਜੀ।
ਚਾਚਾ।
ਚਾਚਾ। ਤੁਸੀਂ ਸਭ ਤੋਂ ਛੋਟੇ ਜਾਂ ਵੱਡੇ?
ਹਾਂ, ਛੋਟੇ।
ਸਭ ਤੋਂ ਛੋਟੀ, ਛੋਟੇ ਜਾਂਦੇ, ਓਕੇ।
ਮੈਂ ਨਿਆਣਿਆਂ ਦਾ ਕੁੱਟ ਪੈਂਦਾ ਬਹੁਤ ਕਰਦੀ ਸੀ।
ਹਾਂਜੀ।
ਜਿਹੜੇ ਛੋਟੇ ਛੋਟੇ ਹੁੰਦੇ ਸੀ, ਜੇ ਕੋਈ ਮੇਰੀ ਮੂੰਹ ਤੇ ਚੀਜ਼ ਚੱਕ ਲਵੇ ਜਾਂ ਕੋਈ ਮੈਨੂੰ ਧੱਕਾ ਦੇ, ਫੜ ਕੇ ਥਾਪੜ ਨਾ ਉਹਨੂੰ ਤੇ ਮੈਨੂੰ ਧੱਕਾ ਕਾਹਦੇ ਮਾਰਿਆ, ਮੈਂ ਬੜੀ ਸੀ।
ਹਾਂਜੀ। ਹਾਂਜੀ।
ਨਿਆਣੇ ਛੋਟੇ ਛੋਟੇ ਹੁੰਦੇ ਸੀ।
ਛੋਟੇ ਛੋਟੇ।
ਉਹਨਾਂ ਦੀਆਂ ਮਾਵਾਂ ਨੇ ਕੇ ਬਰਿਆਈ ਰੱਖੀ ਸੀ।
ਹਾਂਜੀ ਹਾਂਜੀ।
ਮੇਰੀ ਮਾਂ ਨੇ ਕਹਿਣਾ, ਆਪ ਆਪਣੀ ਬੁੱਢੀ ਨੇ ਮੇਰੇ ਮੁੰਡੇ ਦੇ ਥੱਪੜ ਮਾਰੇ।
ਹਾਂਜੀ।
ਕੀ ਕਿਹੜੇ ਥੱਪੜ ਮਾਰੇ? ਨਹੀਂ, ਮੈਂ ਨਹੀਂ ਮਾਰਿਆ। ਇਹ ਤੇ ਰੋ ਜਾਂਦਾ ਹੈ।
ਹਾਂਜੀ।
ਝੂਠ ਬੋਲ। ਇਹ ਮੇਰੀਆਂ ਕਰਤੂਤਾਂ।
ਸੋ ਆ ਤੁਸੀਂ ਦੇਖੋ, ਬੀਜੀ ਨੇ ਆਪਣੇ ਬਚਪਨ ਦੇ ਕਿੱਸੇ ਸ਼ੇਅਰ ਕੀਤੇ ਤੇ ਲੱਗਦਾ ਨਹੀਂ ਹੈਗਾ, ਮਤਲਬ ਬੀਜੀ ਇੱਕ ਸੌ ਦੋ ਸਾਲਾਂ ਦੇ ਨੇ ਤੇ ਫਨੀ ਹੈਗੇ ਨੇ, ਲਾਈਕ ਸਾਰਾ ਕੁਝ ਚੇਤਾ ਹੈਗਾ, ਯਾਦ ਆ, ਬੜੇ ਅੱਛੇ ਗੱਲਾਂ ਕਰਦੇ ਨੇ।
ਕੰਮ ਕਾਰ ਮੈਂ ਕੋਈ ਨਹੀਂ ਛੱਡਿਆ।
ਕੋਈ ਨਹੀਂ ਛੱਡਿਆ, ਸਾਰੇ ਕੰਮ ਕੀਤੇ।
ਬੰਦਿਆਂ ਵਾਲੇ ਵੀ, ਕੁੜੀਆਂ ਵਾਲੇ ਵੀ, ਨਿਆਣਿਆਂ ਵਾਲੇ, ਗੱਭਰੂ ਵਾਲੇ ਵੀ।
ਹਾਂਜੀ। ਅੱਜ ਨਹੀਂ ਕਰ ਸਕਦਾ ਕੋਈ, ਅੱਜ ਨਹੀਂ ਕਰ ਸਕਦਾ।
ਹੈਂ? ਨਹੀਂ ਕਰ ਸਕਦਾ।
ਉਹ ਪੁਰਾਣਾ ਜਿਹੜਾ ਟਾਈਮ ਸੀ ਨਾ।
ਪੁਰਾਣਾ ਟਾਈਮ ਸੀਗਾ, ਜਿਹੜੀ ਬੋਡੀ ਹੁੰਦੀ ਸੀ, ਉਹ 'ਚ ਤਾਕਤ ਹੁੰਦੀ ਸੀ।
ਹਾਂਜੀ।
ਹੁਣ ਦੇ ਬੱਚਿਆਂ ਦੇ ਦੇਖਣਾ ਕਹਿੰਦੀ ਹੈ, ਦੋ ਮਣ ਭਾਰ ਨਹੀਂ ਚੱਕ ਸਕਦੇ।
ਉਹ ਪੁਰਾਣਿਆਂ ਦੀ ਖੁਰਾਕ ਵੀ ਅੱਛੀ ਸੀਗੀ ਨਾ।
ਅੱਛੀ ਸੀ।
ਅੱਛਾ ਖਾਣਾ, ਅੱਛਾ ਪੀਣਾ।
ਹਾਂਜੀ। ਦੁੱਧ ਘੀ ਬਥੇਰਾ ਹੁੰਦਾ ਸੀ, ਇਹਨਾਂ ਨੇ ਮੱਖਣ ਰੱਖ ਕੇ ਰੋਟੀ ਖਾਣੀ। ਮਾਈ ਨੇ ਇੰਨਾ ਕੁ ਘੇ ਲਾ ਕੇ ਨਾ ਥੱਲੇ ਨੂੰ ਕਰ ਦਿੱਤਾ ਰੋਟੀ ਤੇ।
ਹਾਂਜੀ।
ਰੋਟੀ ਚੱਕਾ ਪਾਉਂਦਾ ਨਾ ਮਾਰ।
ਹਾਂਜੀ।
ਕਹਿਣਾ ਤੂੰ ਥੋੜ੍ਹਾ ਘੇ ਦੇਣ ਤੇ ਮਾਰੀ ਨੇ ਚੌੜਾ ਕਰ ਦਿੱਤਾ ਘੇ, ਆਲ ਰੋਟੀ ਤੇ ਖਿਲਾ।
ਹਾਂਜੀ।
ਮੈਨੂੰ ਪਤਾ ਥੋੜਾ ਹੈ, ਮੈਂ ਨਹੀਂ ਖਾਣਾ, ਚੱਕ ਲਾ।
ਹਾਂ।
ਇੰਨੀ ਮੈਂ ਡਰਾਕੜ ਸੀ, ਮੈਂ ਡਰਦੀ ਨਹੀਂ ਸੀਗੀ।
ਨਹੀਂ ਡਰਦੀ ਸੀ।
ਚਾਰ ਮੇਰੇ ਭਰਾ ਸੀਗੇ।
ਹਾਂਜੀ।
ਮੈਂ ਚੌਹਾਂ ਤੇ ਨਹੀਂ ਸੀ ਡਰਦੀ।
ਹਾਂ। ਬੀਜੀ, ਮੈਂ ਤੁਹਾਡੇ ਲਈ ਕੁਝ ਲੈ ਕੇ ਆਈ ਹਾਂ।
ਲਿਆਓ ਜੀ।
ਗਿਫਟ ਲੈ ਕੇ ਆਈ ਹਾਂ ਮੈਂ।
ਲਿਆਓ, ਧੰਨ ਭਾਗ।
ਹਾਂਜੀ।
ਕਿਸੇ ਨੂੰ ਚਾਅ ਹੋਊ ਤਾਂ ਦੇ ਲੈ ਕੇ ਆਓ।
ਹਾਂਜੀ, ਆਹ ਆ ਤੁਹਾਡੇ ਲਈ।
Thank you. ਪਰ ਕਹਾਂ ਬਾਤ ਦੇ।
ਖੋ
ਹਾਂਜੀ, ਚੰਗਣਾ ਚੰਗਣਾ ਨਹੀਂ ਬਾ ਕੱਢ ਕੇ ਦਿਖਾ ਦੇ, ਮੈਂ ਖੁਸ਼ ਹੋਊਂਗੀ, ਮੈਂ ਗੁੱਸੇ ਨਹੀਂ।
ਹਾਂਜੀ।
ਧੰਨਵਾਦ।
ਮ- ਮੈਨੂੰ ਉਮੀਦ ਹੈ ਤੁਹਾਨੂੰ ਪਸੰਦ ਆਊਗਾ।
ਹੂੰ।
ਆਹ ਹੈਗਾ, ਕੁੜਤੀ ਲੈ ਕੇ ਆਈ ਆ ਤੁਹਾਡੇ ਲਈ।
ਤੇ ਹੋਰ ਦੱਸ ਕੀ ਚਾਹੀਦਾ? ਸਿਆਲ ਮਹੀਨਾ।
ਹਾਂਜੀ।
ਕੋਟੀ ਪਾ ਕੇ ਬੈਠਿਆ ਕਰੂਗੀ, ਨਹੀਂ ਗਾਇਆ ਕਰੂਗਾ, ਸੀਸਾਂ ਦਿਆ ਕਰੂ।
ਹਾਂਜੀ।
ਹੈਂ, ਤੇ ਕੁੜੀ ਬਹੁਤ ਗੋਡਿਆ ਹੈ ਨਾ, ਮੇਰਾ ਇੰਨਾ ਫਿਕਰ ਰੱਖਿਆ, ਮੈਂ ਸ਼ਾਬਾਸ਼ ਹੀ ਦੇਊਂਗੀ ਮੈਂ ਤੈਨੂੰ।
ਹਾਂਜੀ, ਬਸ ਆਸ਼ੀਰਵਾਦ ਹੀ ਚਾਹੀਦਾ।
ਹੈਂ?
ਆਸ਼ੀਰਵਾਦ।
ਆਸ਼ੀਰਵਾਦ ਦਿਓ।
ਆ ਦੇ ਦਿਓ, ਹੁਣੀ ਦੇ ਦਿਓ।
Thank you.
Yeah. ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਮੇਰੇ ਨਾਲ ਆਏ ਹੋਏ ਆ ਲੈਸਟਰ ਤੇ ਸਾਡੇ ਕੋਲ ਹੈਗੇ ਨੇ ਬੀਜੀ, ਜੋ ਕਿ ਇੱਕ ਸੌ ਦੋ ਸਾਲ ਦੇ ਆ, one hundred two years old. ਸੋ ਸਤਿ ਸ਼੍ਰੀ ਅਕਾਲ ਜੀ ਬੀਜੀ।
ਸਤਿ ਸ਼੍ਰੀ ਅਕਾਲ ਜੀ।
ਬੀਜੀ, ਤੁਹਾਡਾ ਨਾਂ ਕੀ ਆ?
ਮੇਰਾ ਨਾਂ ਚੰਨਣ ਕੌਰ।
ਤੁਸੀਂ ਤੁਹਾਨੂੰ ਕਿੰਨੇ ਸਾਲ ਹੋ ਗਏ ਆ ਇੱਥੇ ਹੁਣ ਇੰਗਲੈਂਡ 'ਚ?
ਉਹ ਮੈਂ ਲਿਖ ਕੇ ਨਹੀਂ ਰੱਖੀ।
ਹਾਂ-
ਇੰਨੀਆਂ ਗੱਲਾਂ ਨਾਲ ਖੁਸ਼ ਹੋਈ ਨੀ।
ਹਾਂਜੀ।